ਨਿੱਕਾ ਹੁੰਦਾ ਅਮਰਜੀਤ ਐਵੇਂ ਕਰਦਾ ਹੁੰਦਾ ਸੀ ਉਹ ਇਹ ਕਰਦਾ ਜੀ ਅੱਜ ਖਾਧੀਆਂ ਨੇ ਤੂੰ ਸੱਟੇ ਹੋਰ ਕਿਹਨੇ ਖਾਦੇ ਆ?
ਤੂੰ ਸੁੱਟੇ ਆ।
ਅਮਰਜੀਤ ਨੂੰ ਇੱਕ ਵਾਰ ਠੁੱਕੀ ਬੜੀ ਕਰਾਰੀ ਸੀ।
ਪੈਣੀ ਇਹਦੇ ਵੀ ਕਿਸੇ ਦਿਨ ਚੰਗੀ ਕਰਾਰੀ ਆਹੋ ਦੋ ਹਟਣਾ ਇਹਨੇ ਵੀ ਉਦੋਂ ਹੀ।
ਬੜਾ ਦੁੱਖ ਦਿੱਤਾ ਤੋਂ ਸੱਤੇ ਲੈ ਗਏ ਅਸੀਂ ਬੜੇ ਦੁਖੀ ਉਹਨੂੰ ਵਿਚਾਰੇ ਨੂੰ ਚੁੱਕ ਚਾਕ ਕਰਨਾ ਕਰਨਾ ਇਹਨੇ ਕੁੜੀ ਆ ਨੇ ਕਲੇਸ਼ ਪਾ ਦੇਣਾ ਕਰਨਾ।
ਨਹੀਂ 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 ਇਹਨੇ ਕਿਤੇ ਟਿਕਣਾ।
ਮੈਨੂੰ ਉਹਦੀ ਸੱਤੇ ਦੇ ਕਰਦੇ ਦੀ ਭਾਜੀ ਤੂੰ ਵੀ ਨਹੀਂ ਕੁਛ ਕਰਦਾ। ਮੈਂ ਕਿਹਾ ਮੈਂ ਕਰ ਤਾਂ ਦਊਂਗਾ ਕੁਛ ਤੇ ਵੇਖ ਲਾ ਫਿਰ ਇਹਨੇ। ਕਹਿੰਦੀ ਇਹ ਬੱਸ ਚੜਾ ਕੇ। ਚੱਲ ਮੈਂ ਕਿਹਾ ਬੱਸ ਤੇ ਮੈਂ ਤੁਰ ਕੁੱਤਾ ਭੈਣ ਚੋਦ ਕੁੱਤਾ ਕਰਦਾ ਗਿਆ ਕਰਦਾ ਗਿਆ ਮੈਂ ਅਗਲੀ ਵਾਰੀ ਚੜਾ ਕੇ ਨਾ ਛੱਡੀ ਨਾ ਜਦੋਂ ਇੱਕ ਮਗਰੋਂ ਖਵਾ ਕੇ ਤੇ ਮਗਰਲੀ ਸੀਟ ਤੇ ਜਾ ਬੈਠਾ ਸਾਰੀ ਬੱਸ ਛੱਡ ਕੇ। ਆਇਆ ਸਕੂਲੋਂ ਆਇਆ ਸਕੂਲੋਂ ਆ ਕੇ ਫੜ ਲਈ ਉਹਨੇ ਦੂਜਾ ਆਪਣਾ ਪੈਰ ਪਰ ਮੈਂ ਗੱਡੀ ਭੰਨ ਦੇਣੀ।
ਤੇ ਉਹ ਵੇਖ ਲਾ ਤੂੰ ਵੀ ਖਾਣੀਆਂ ਏ।
ਜਿਪਸੀ ਬੁਲਾ ਕੇ ਭੰਨੀ। ਉਹਦੇ ਹੱਥ ਲਾ ਇੱਥੋਂ ਤੈਨੂੰ ਮੈਂ ਕਰਦੀ ਫੋਨ ਪਰ ਜਾ ਪਾਣੀ ਆ ਗਈ ਉਧਰ ਪਾਉਣਾ ਕਿ ਬੰਦ ਕਰ ਦੀ ਪਾ ਦੀ ਉਧਰ ਨਵਾ ਦੇ ਇਹਨੂੰ ਪਰਾਂ ਓਏ।
ਪਾ ਦੇ ਪਵਾ ਰਹਿਣ ਦੇ ਨਾਲ ਵਾ ਸਕੋ ਕੋਈ ਫਾਇਦਾ ਨਹੀਂ ਚੱਕਰ ਨਹੀਂ ਆਉਣਾ ਉਹ ਥੱਲੇ ਮੁੰਡਾ ਨੂੰ ਪਾ ਦਾਂਗੇ
ਤੈਨੂੰ ਹੋਰ ਕਿਹਨੂੰ?
ਕਿਸੇ ਨੂੰ ਨਹੀਂ ਲਵਾ ਰਿਹਾ ਭਰਾਵਾ। ਚੱਲ ਰੋਟੀ ਖਾ ਜਾ ਕੇ। ਚੱਲ ਚੱਲ।
ਜਾਂ ਡੱਡੀਆਂ ਖਾਣਾ ਯਾਰ ਉੱਠ
ਯਾ
ਡੱਡੀਆਂ। ਹਾਏ ਦਾਦੂ ਕੀ ਆਂਦਾ ਸੀ ਓਏ?
ਹੋਰ ਕੀ
ਦਾਦੂ ਦਾ ਡੱਡੀਆਂ ਖਾਣਾ ਕਰਨਾ।
ਇਹ ਡੱਡੀਆਂ ਖਾਣਾ ਹੋਰ ਕੀ
ਹਾਏ। ਜੜੇ ਪਾਸੇ ਲਾਉਣਾ ਉਧਰ ਥੋੜੀ ਜਾਣਾ।
ਉੱਥੋਂ ਵੇਖ ਲਾ ਕਿਉਂ ਬਈ?
ਚੱਲ ਚੱਲ ਚੁੱਕ ਚੁੱਕ
ਉੱਥੋਂ ਹੀ ਵੇਖ ਲਾ ਫੁੱਲ ਸਿਰ ਕੋਈ ਚੱਲ ਪਾਣੀ
ਤੇ ਹੋਰ ਤੇ ਫਿਰ ਤੈਨੂੰ ਕੱਲ ਵੀ ਸਮਝਾਇਆ ਪਹਿਲਾਂ ਅੱਡਾ ਹੋ ਤੇ ਲੈ।
ਬਸ ਚੁੱਕ ਲਿਆ ਈ।
ਐਡੀ ਉਮਰ ਤੇਰੀ
ਆ ਜਾ ਰਾਂ
ਉਮਰ ਮੇਰੀ ਚੱਲੀ ਸੰਭਾਲ ਕੇ। ਇੱਕ ਬਾਂਹ ਚ ਨਹੀਂ ਲੈ ਜਾ ਰੇੜ ਕੇ ਉੱਥੇ ਮੁੜ ਕੇ ਰੇੜਨਾ ਨਹੀਂ ਇਹ ਤਾਂ ਪਤਾ
ਇਹ ਚੱਲ ਚੱਲ ਚੱਲਦੇ ਭੁਲਾ ਲਿਆ ਚੀਕਾਂ ਇਹਦੀਆਂ।
ਆਪੇ ਤੇਰੇ ਨੂੰ ਹਾਂ
ਆਹੋ ਪਾਣੀ ਸਾਰਾ ਰਾਹ ਹੀ ਡੁੱਲ ਗਿਆ।
ਆਹੋ।